ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਗਾ ਲੈ ਰਾਮ ਨੂੰ ਤੇ ਪਾ ਲੈ ਰਾਮ ਨੂੰ, ਗਾ ਲੈ ਰਾਮ ਨੂੰ ਤੇ ਪਾ ਲੈ ਰਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ, ਰਾਮ ਤੈਨੂੰ, ਵਾਹਿਗੁਰੂ ਤੈਨੂੰ, ਨੀ ਅੱਲਾ ਤੈਨੂੰ ਤਾਰੂਗਾ। ਅੱਜ ਮੈਂ ਦੁਨੀਆ ਰਾਮ ਤੈਨੂੰ ਤਾਰੂਗਾ। ਅੱਜ ਮੈਂ ਦੁਨੀਆ ਆਪੇ ਜਗਤ ਬਣਾਇਆ, ਆਪੇ ਜਗਤ ਬਣਾਇਆ ਮੇਰੇ ਸਾਹਿਬ ਨੇ, ਆਪੇ ਜਗਤ ਬਣਾਇਆ, ਆਪੇ ਜਗਤ ਬਣਾਇਆ ਉਹਨੇ, ਆਪੇ ਜਗਤ ਬਣਾਇਆ ਮੇਰੇ ਸਾਹਿਬ ਨੇ, ਆਪੇ ਜਗਤ ਬਣਾਇਆ ਮੇਰੇ ਸਾਹਿਬ ਨੇ, ਆਪੇ ਜਗਤ ਬਣਾਇਆ ਮੇਰੇ ਸਾਹਿਬ ਨੇ। ਬਾਬੇ ਬੁੱਲੇ ਨੂੰ ਨਚਾਵੇ, ਸਾਈਂ ਬੁੱਲੇ ਨੂੰ ਨਚਾਵੇ ਯਾਰ, ਬਾਬੇ ਬੁੱਲੇ ਨੂੰ ਨਚਾਵੇ ਯਾਰ, ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ। ਕਿ ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ, ਦੁਨੀਆ ਵਿੱਚ ਤਾਂ ਮੈਂ ਕਈ ਥਾਂ ਜੁੜ ਗਿਆ, ਪਰ ਮੈਂ ਅੰਦਰੋਂ ਨਾਤੇ ਤੋੜ ਲਏ। ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਕੋਈ ਕਰਮਾਂ ਵਾਲਾ ਹੁੰਦਾ ਦੋਸਤ ਮਿੱਤਰ ਜਿਹੜਾ ਐਦਾਂ ਚੱਲਦੇ ਵੇਖ ਕਿਤੇ ਕੰਨੀ ਆਵਾਜ਼ ਪਾ ਦੇ, ਓਏ ਬਚ ਕੇ ਚੱਲੀ। ਜਿਹੜੀ ਕਮਾਈ ਨੂੰ ਸੱਚ ਸਮਝੀ ਬੈਠਾ ਹੈ, ਅਸਲ ਸਮਝੀ ਬੈਠਾ ਹੈ, ਪ੍ਰਾਪਤੀ ਸਮਝੀ ਬੈਠਾ ਹੈ, ਇਹ ਸੱਚੀ ਨਹੀਂ ਹੈ। ਗੁਰੂ ਦੀ ਸਟੇਟਮੈਂਟ ਕੁਝ ਹੋਰ ਹੈ। ਆਖਰੀ ਬੋਲ ਆਉਂਦੇ ਆ ਵੀ ਆ ਗਈ ਚਿੱਠੀ ਤੇ ਆਵਾਜ਼ ਪੈ ਗਈ, ਆ ਗਈ ਚਿੱਠੀ ਆਵਾਜ਼ ਪੈ ਗਈ, ਮੈਂ ਰੋ ਰੋ ਕਰੀ ਤਿਆਰੀ, ਭੰਨੀ ਗਠੜੀ ਮੈਂ ਚੁੱਕਣ ਲੱਗਾ ਤੇ ਉਹਨੇ ਪਰੇ ਵਗਾ ਕੇ ਮਾਰੀ। ਉਹ ਕਹਿੰਦਾ, ਭਰਾਵਾ, ਇਹ ਨਹੀਂ ਜਾਣੀ, ਸਮਾਨ ਚੈੱਕ ਕਰੋ, ਜਿਹੜੀ ਨਹੀਂ ਜਾਣੀ, ਨਾ ਤੇਰੀ ਜਾਵੇ, ਨਾ ਮੇਰੀ ਜਾਵੇ, ਨਾ ਪਹਿਲਾਂ ਵਾਲਿਆਂ ਦੀ, ਨਾ ਬਾਅਦ ਵਾਲਿਆਂ ਦੀ। ਸਮਾਨ ਚੈੱਕ ਕਰੀ ਬਾਬਾ, ਅੱਜ ਕੀ ਕੀ ਹੈ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਉਹ ਕੱਲਾ ਕੱਲਾ ਯਾਰ ਸੀ ਮੇਰਾ, ਉਹ ਸੱਚ ਜਾਣਿਓ ਸੰਸਾਰ ਸੀ ਮੇਰਾ, ਸਾਰਾ ਕੁਝ ਰਹਿ ਗਿਆ ਬਾਬਾ।
ਸਤਿ ਸ੍ਰੀ ਅਕਾਲ। ਓ ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ ਧੀ ਵਿਆਹੀ ਹੋਏ, ਸ਼ੇਰ ਸ਼ੱਕਰ ਪਾਈ ਹੋਏ। ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ, ਓ ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਓ ਸ਼ੇਰ ਸ਼ੱਕਰ ਪਾਈ। ਓ ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, ਓ ਦੁੱਲਾ ਭੱਟੀ ਵਾਲਾ, ਓ ਦੁੱਲਾ ਭੱਟੀ ਵਾਲਾ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, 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 ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਨੀ ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ ਸ਼ਗਨਾਂ ਦੇ। ਆਵੀਂ ਬਾਬਾ ਨਾਨਕਾ ਨਾ ਜਾਈਂ ਬਾਬਾ ਨਾਨਕਾ। ਰੰਗ ਬਹਾਦਰ ਤੈਨੂੰ ਵਧਾਈਆਂ ਜੀ, ਵਧਾਈਆਂ ਸੁੱਖੀ ਤੇ ਸਾਡੇ ਮੈਡਮ ਜੀ ਸੁੱਖੀ ਜੀ, ਇਹਨਾਂ ਦਾ ਵਰਲਡ ਦੇ ਵਿੱਚ ਕਿਰਪਾ ਇਹਨਾਂ ਦੀ। ਲੇਡੀ ਸੰਗੀਤ ਦਾ ਕਿਹਾ, ਮੈਂ ਕਹਿੰਦਾ ਇਹਨਾਂ ਨੇ ਕੋਈ ਪ੍ਰਧਾਨ ਮੰਤਰੀ ਤੱਕ ਨਹੀਂ ਜਿਨ੍ਹਾਂ ਦੇ ਲੇਡੀ ਸੰਗੀਤ ਨਾ ਕੀਤਾ ਹੋਵੇ। ਦੱਸਣਾ ਬਹੁਤ ਜ਼ਰੂਰੀ ਹੈ, ਮੈਂ ਵੀ ਇਹਨਾਂ ਦੇ ਨਾਲ ਕੰਮ ਕੀਤਾ। ਇੱਕ ਗੇੜਾ ਸਾਰਿਆਂ ਨੂੰ ਬੇਨਤੀ, ਸਾਰਿਆਂ ਨਾਲ ਦੇਣਾ, ਹੱਥ ਬੰਨ੍ਹ ਕੇ ਬੇਨਤੀ। ਹਾਂਜੀ ਭਾਜੀ, ਇੱਕ ਗੇੜਾ ਸਾਰਿਆਂ ਨੇ ਦੇਣਾ, ਸਾਰਿਆਂ ਨੇ। ਚਲੋ ਚਲੋ ਚਲੋ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਸ਼ੇਰ ਸ਼ੱਕਰ ਪਾਈ, ਸ਼ੇਰ ਸ਼ੱਕਰ ਪਾਈ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਇੱਕ ਪ੍ਰੋਮਿਸ ਹੈ, ਇੱਕ ਵਾਅਦਾ ਉਹਦੇ ਨਾਲ ਕਿ ਸੁਣ ਤੂੰ ਭਾਵੇਂ ਨਾ ਸੁਣ ਸੱਜਣਾ, ਵੇ ਸਾਡੀ ਤਾਂ ਫਰਿਆਦ ਏ।
ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ, ਤੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਵੇ ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਜਦੋਂ ਦੀਆਂ ਤੇਰੇ ਨਾਲ ਵੇ ਲਾਈਆਂ ਵੇ ਲਾ, ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਵੇ ਦੁਨੀਆ ਦੀ ਭੀੜ ਤੋਂ ਬਚਦੇ ਆ। ਵੇ ਜਦੋਂ ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਵੇ ਦੁਨੀਆ ਦੀ ਭੀੜ ਤੋਂ ਬਚਦੇ ਆ। ਪਹਿਲਾਂ ਬਾਹਰੋਂ ਜੱਚਦੇ ਸੀ, ਵੇ ਅੱਜ ਕੱਲ੍ਹ ਅੰਦਰੋਂ ਜੱਚਦੇ। ਪਹਿਲਾਂ ਬਾਹਰੋਂ ਜੱਚਦੇ ਸੀ, ਵੇ ਅੱਜ ਕੱਲ੍ਹ ਅੰਦਰੋਂ ਜੱਚਦੇ ਆ। ਵੇ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਜਿੱਥੇ ਕਹੇਗਾ ਮੰਦਰਾਂ ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਜਿੱਥੋਂ ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਜਿੱਥੋਂ ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਤੂੰ ਤਾਂ ਲੱਭਿਆ ਗਵਾਂਢੋਂ ਮੇਰੇ, ਤੂੰ ਤਾਂ ਲੱਭਿਆ, ਤੂੰ ਤਾਂ ਲੱਭਿਆ, ਲੱਭਿਆ ਗਵਾਂਢੋਂ ਮੇਰੇ, ਚੰਗਾ ਢੋਲਾ ਨਹੀਂ। ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਜਾਇਓ ਖਸਮਾਂ ਵਜਾ। ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਆਵਾਜ਼ ਮਾਰੀ ਕੋਈ ਵੀ ਨਾ ਬੋਲਿਆ, ਆਵਾਜ਼ ਮਾਰੀ ਕੋਈ ਵੀ ਨਾ ਬੋਲਿਆ, ਆਵਾਜ਼ ਮਾਰੀ ਕੋਈ ਵੀ ਨਾ ਬੋਲਿਆ। ਤੂੰ ਤਾਂ ਲੱਭਿਆ ਗਵਾਂਢੋਂ ਮੇਰੇ।
ਲੱਭਿਆ ਕਵਾਂ ਤੇਰੇ, ਲੱਭਿਆ ਕਵਾਂ ਤੇਰੇ, ਟਿਕਟਾਂ ਤੋਂ ਲੈ ਲਈ।
ਕਮਾਲ ਦਾ ਮਾਹੌਲ ਇਹਨਾਂ ਘਰਾਂ 'ਚ ਆ ਕੇ ਲੱਗਦਾ ਤਾਂ ਰੱਬ ਨੂੰ ਲਾਂਭੇ ਨਿਬੜ ਜਾਂਦੇ ਆ। ਜਦੋਂ ਅਲੱਗ-ਅਲੱਗ ਤਰ੍ਹਾਂ ਦੀ ਜਰਨੀ ਬਾਰੇ ਸੁਣਦੇ ਆ ਕਿ ਕੋਈ ਇੱਕ ਵੇਲਾ ਸੀ ਅਮਰੀਕਾ ਦਾ ਪੀਆਰ ਸੀ, ਪਰ ਅੱਜ ਉਹ ਇੱਥੇ ਆਪਣੀ ਜ਼ਿੰਦਗੀ ਬਸਰ ਕਰ ਰਿਹਾ, ਹਾਲਾਂਕਿ ਬਹੁਤ ਸੋਹਣੀ ਜ਼ਿੰਦਗੀ ਬਸਰ ਕਰ ਰਿਹਾ, ਪਰ ਕਿਤੋਂ ਟੁੱਟ ਕੇ ਇੱਥੇ ਜੁੜਿਆ। ਪਰਿਵਾਰਕ ਲੈਵਲ ਦੇ ਸੋਸ਼ਲ ਪੁਆਇੰਟ ਆਫ View ਤੋਂ ਜਦੋਂ ਆਪਾਂ ਗੱਲਾਂ ਕਰਦੇ ਹਾਂ ਤਾਂ ਇੱਥੋਂ ਲੱਗਦਾ ਇਹ ਚੀਜ਼ਾਂ ਸਾਨੂੰ ਹੋਰ ਸੁਚੇਤ ਕਰਦੀਆਂ ਕਿ ਯਾਰ ਨਾ ਚਾਰ ਰੋਜ਼ ਦਾ ਮੇਲਾ ਹੋਇਆ ਭਰਾਵਾ, ਨਾ ਕਿਸੇ ਨਫ਼ਰਤ ਕਰੀ, ਨਾ ਕੋਈ ਐਸਾ ਕਰਮ ਬੀਜੀ ਕਿ ਗਾਂਹ ਫਿਰ ਹੱਥਾਂ ਮੂੰਹ ਨਾ ਖੋਲ੍ਹਣੀਆਂ ਪੈਣ।
ਉਹ ਆ ਜਾ, ਜਗ੍ਹਾ ਬਣਾ ਜਗੀ ਬਣਾਉਣ ਵਾਸਤੇ ਖੜੇ ਆ।
ਸੋ ਇਹ ਭਲਿਆਂ ਦੇ ਆਸ਼ਰਮ ਨੇ ਤੇ ਵਡਿਆਈ ਓ ਵਡਿਆਈ ਹੈ ਬਾਈ। ਤੇ ਬਾਕੀ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ। ਇਸ ਤਾਂ ਕਿ ਮੈਨੂੰ ਤਾਂ ਆਪ ਅੱਜ ਬਹੁਤ ਚੰਗਾ ਲੱਗਿਆ, ਇੰਨਾ ਧਰਮ ਨਾਲ ਆਨੰਦ ਆਇਆ ਪਿਆ, ਜੀ ਕਰਦਾ ਸੀ ਹੋਰ ਗਾਈ ਜਾਈਏ, ਇਹਨਾਂ ਨੇ ਗਾਉਣ ਹੀ ਨਹੀਂ ਦਿੱਤਾ।
ਗਰੇਵਾਲ ਸਾਹਿਬ, ਰੱਬ ਕਿੱਥੇ ਵਸਦਾ?
ਯਾਰ ਰੱਬ ਤਾਂ ਬਾਈ ਐਂ ਦੱਸ ਕਿੱਥੇ ਨਹੀਂ ਵਸਦਾ। ਸੋ ਰੱਬ ਕਿੱਥੇ, ਰੱਬ ਤਾਂ ਹਰ ਥਾਂ ਹਰ ਥਾਂ ਹੀ ਵਸਦਾ ਭਰਾਵਾ। ਬਸ ਇਹ ਹੈ ਕਿ ਮੇਰੇ ਭਾਂਡੇ 'ਚ ਕਿੰਨਾ ਕੁ ਹੈ ਓਨਾ ਕੁ ਦਿਖ ਜਾਂਦਾ ਉਹ, ਤੇ ਜਿਨ੍ਹਾਂ ਦੇ ਭਾਂਡੇ ਭਰਪੂਰ ਹੈ ਸੋ ਉਹ ਭਰਾਵਾ ਦਿਖੀ ਜਾਂਦਾ ਉਹਨਾਂ ਨੂੰ ਚਿੱਤੋਂ ਪੈ।
ਗਰੇਵਾਲ ਸਾਹਿਬ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਪ੍ਰਭ ਆਸਰਾ ਸੰਸਥਾ ਵੱਲੋਂ ਕੀਤਾ ਜਾ ਰਿਹਾ।
ਨਹੀਂ ਭਰਾਵਾ,
ਇਹਨਾਂ ਦੀ ਮਦਦ ਤਾਂ ਕੀ ਕਰਨੀ ਸਰਕਾਰਾਂ ਨੇ, ਸਗੋਂ ਉਲਟਾ ਟੈਕਸ ਲਾ ਕੇ ਜਾਂ ਫਿਰ ਹੋਰ ਵੱਡੇ ਬਿੱਲ ਭੇਜ ਕੇ ਤੰਗ ਕੀਤਾ ਜਾ ਰਿਹਾ। ਕੀ ਕਹਿਣਾ?
ਨਹੀਂ ਭਰਾਵਾ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੈਨੂੰ ਮੇਰੇ ਵਾਲੇ ਰੰਗ 'ਚ ਹੀ ਰਹਿਣ ਦੇ। ਐਵੇਂ ਹੁਣ ਕਿਸੇ ਨੂੰ ਉਹ ਪਤਾ ਕੀ ਹੈ, ਕਿਸੇ ਨੂੰ ਕਿਸੇ ਨੂੰ ਨਹੀਂ, ਮੇਰੀ ਗੱਲ ਸੁਣ ਲੈ ਬਾਈ, ਪਤਾ ਕੀ ਹੈ, ਹੁਣ ਕਿਸੇ ਨੂੰ ਐਵੇਂ ਨਿੰਦਣ ਵਾਲਾ ਕੰਮ ਜਾਂ ਮੈਨੂੰ ਨੀ ਲੱਗਦਾ ਐਵੇਂ ਰੰਗ 'ਚ ਭੰਗ ਪਾਵਾਂਗੇ ਆਪਾਂ। ਹੁਣ ਤਾਂ ਬਸ ਇਹ ਹੈ ਵੀ ਕੋਈ ਨਹੀਂ, ਸਭ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਤੇ ਮਹਾਰਾਜ ਅੱਗੇ ਅਰਦਾਸ ਕਰੀਏ ਆਪਾਂ ਇਸ ਵਿਹੜੇ ਚੋਂ ਕਿ ਕਿ ਮਹਾਰਾਜ ਸਾਰਿਆਂ ਨੂੰ ਇੰਨਾ ਗਿਆਨ ਦੇ ਦੇ, ਸਾਰਿਆਂ ਨੂੰ ਇੰਨਾ ਕੁ ਯੋਗ ਬਣਾ ਦੇ, ਇਸ ਤਰ੍ਹਾਂ ਦੇ ਖਿਆਲਾਤ ਅੰਦਰ ਪੈਦਾ ਕਰਦੇ ਕਿ ਬਸ ਭਲਾ ਹੀ ਕਰੇ ਕੋਈ। ਜਿਹਨੂੰ ਕੋਈ ਕੁਰਸੀ ਮਿਲੀ ਹੈ, ਕੋਈ ਤਖਤ ਮਿਲਿਆ, ਕੋਈ ਕਿਸੇ ਦੀ ਗਾਉਣ ਤੇ ਡਿਊਟੀ ਹੈ, ਕਿਸੇ ਦੀ ਨੱਚਣ ਤੇ ਡਿਊਟੀ ਹੈ, ਕਿਸੇ ਦੀ ਗੁਰੂ ਘਰਾਂ 'ਚ ਸੇਵਾ ਲੱਗੀ ਹੈ, ਕਿਸੇ ਦੀ ਆਸ਼ਰਮਾਂ 'ਚ ਸੇਵਾ ਲੱਗੀ ਹੈ। ਆਹ ਡਿਪਾਰਟਮੈਂਟ ਤੁਹਾਡੇ ਵਾਲਾ ਮੈਂ ਅਕਸਰ ਕਹਿੰਦਾ ਹੁੰਦਾ, media one of the most important ਜਿਹੜਾ ਪਾਰਟ ਹੈ ਸੁਸਾਇਟੀ ਦਾ, ਤੇ ਕਿ ਆਪਾਂ ਸਾਰੇ ਸਾਰੇ ਖਰੇ ਹੋ ਕੇ ਬਸ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਨਿਭਾ ਦਈਏ। ਗਵੱਈਆ ਵੀ ਛੋਟੀ ਸ਼ੈ ਨਹੀਂ ਹੈ ਬਾਈ, ਹਨਾ? ਗਵੱਈਆ ਇਸ ਸਟੇਜ ਤੇ ਖੜ੍ਹ ਕੇ ਗੰਦ ਵੀ ਪਾ ਸਕਦਾ, ਕੁਛ ਗਲਤ ਮੈਸੇਜ ਵੀ ਦੇ ਸਕਦਾ, ਪਰ ਮੈਂ ਕਹਿੰਦਾ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਇੰਨੀ ਕੁ ਮੱਤ ਬਖਸ਼ੇ, ਸਮੱਤ ਬਖਸ਼ੇ ਕਿ ਅਸੀਂ ਅਸੀਂ ਚੰਗੇ ਗੀਤ ਗਾਉਂਦੇ ਰਹੀਏ।